ਜੀ ਸਤਿ ਸ਼੍ਰੀ ਅਕਾਲ, welcome on my YouTube channel Bhangu vlog. ਕਰਦੇ ਆਪਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਅੱਜ ਦਾ ਬਲੌਗ ਬਹੁਤ ਹੀ ਇੰਟਰਸਟਿੰਗ ਹੋਣ ਵਾਲਾ ਹੈ। ਮੈਂ ਜਦੋਂ ਹੁਣ ਸਵੇਰੇ ਸਵੇਰੇ ਉੱਠੀ ਨਾ, ਧੁੱਪ ਚੜੀ ਹੋਈ ਸੀਗੀ। ਅੱਜ ਵੈਸੇ ਕਾਲਜ ਜਾਣਾ, ਮੈਂ ਲੇਟ ਹੋ ਗਈ, ਤਾਂ ਕਰਕੇ ਗੱਡੀ 'ਚ ਹੀ ਛੱਡਿਆ ਆਉਣਗੇ। ਤੇ ਹੁਣ ਮੈਂ ਲੱਗੀ ਹਾਂ ਕੱਪੜੇ ਸੁੱਕਣੇ ਪਾਉਣ। ਪਹਿਲਾਂ ਰੋਟੀ ਖਾਧੀ, ਅੱਜ ਬਣਾਏ ਸੀ ਆਲੂ ਵਾਲੇ ਪਰੌਂਠੇ। ਚਲੋ ਹੁਣ ਪਹਿਲਾਂ ਕੱਪੜੇ ਪਾ ਦਈਏ ਸੁੱਕਣੇ, ਸਵੇਰੇ ਸਵੇਰੇ ਧੋਤੇ ਨੇਗੇ। ਕੱਲ੍ਹ ਰਾਤ ਮੀਂਹ ਪਈ ਗਿਆ, ਫਿਰ ਹੁਣ ਧੁੱਪ ਨਿਕਲੀ ਸੀ, ਮੈਨੂੰ ਆਏਂ ਸੀ ਵੀ ਫਿਰ ਬਾਹਰ ਹੀ ਸੁਕਾ ਦਾਂ। ਮੈਂ ਲੱਗ ਗਈ ਸੀਗੀ ਕੱਪੜੇ ਸੁੱਕਣੇ ਪਾਉਣ, ਕਿਉਂਕਿ ਮੌਸਮ ਅੱਜ ਪੂਰਾ ਕਲੀਅਰ ਸੀਗਾ। ਕੱਪੜੇ ਹੀ ਬਹੁਤ ਜ਼ਿਆਦਾ ਹੋ ਗਏ ਸੀਗੇ, ਕਿਉਂਕਿ ਦੋ ਦਿਨ ਹੋ ਗਏ ਮੈਨੂੰ ਟਾਈਮ ਨਹੀਂ ਸੀ ਲੱਗਿਆ ਧੋਣ ਦਾ। ਵੈਸੇ ਤਾਂ ਮੈਂ ਇੱਕ ਦਿਨ ਛੱਡ ਕੇ ਧੋਣੀ ਹੁੰਦੀ ਹਾਂ, ਇਸ ਵਾਰੀ ਦੋ ਦਿਨ ਲੰਘ ਗਏ, ਤਾਂ ਕਰਕੇ ਹੋ ਗਿਆ। ਕੁਛ ਰਾਤ ਜਾਣ ਕਰਕੇ ਹੋ ਗਿਆ, ਅਤੇ ਇਸ ਲਈ। ਅਤੇ ਉਹ ਵਾਲਾ ਬਲੌਗ ਹੈ ਜਿਹੜਾ ਮੈਂ ਤੋਂ ਐਡਿਟ ਹੀ ਨਹੀਂ ਹੋਇਆ, ਉਹ ਮੈਂ ਤੁਹਾਨੂੰ ਕੱਲ੍ਹ ਨੂੰ ਜਿਹੜਾ ਗਾ ਦੱਸੂੰਗੀ ਵੀ ਕਿੱਥੇ ਗਏ ਸੀਗੇ। ਉਹ ਸਾਰੀ ਵੀਡੀਓ ਕੱਲ੍ਹ ਨੂੰ ਆ ਜਾਣੀ ਹੈਗੀ। ਅੱਜ ਫਿਰ ਮੈਂ ਰੀਸੈਂਟਲੀ ਵਾਲਾ ਹੀ ਅਪਲੋਡ ਕਰ ਦੂੰਗੀ, ਕਿਉਂਕਿ ਉਹਦਾ ਥੋੜ੍ਹਾ ਜਿਹੜਾ ਬਣਾਉਣ 'ਤੇ ਜਿਹੜਾ ਟਾਈਮ ਲੱਗਣਾ ਸੀ, ਇਸ ਕਰਕੇ। ਜੀ ਆਪਾਂ ਕੱਪੜੇ ਪਾ ਤੇ ਸੁੱਕਣੇ, ਦੋਨੇ ਤਾਰਾਂ ਹੀ ਫੁੱਲ ਹੋ ਗਈਆਂ ਸੀਗੀਆਂ, ਸਟੈਂਡ 'ਤੇ ਪਾਏ ਅੱਧੇ। ਲਓ ਜੀ, ਕੱਪੜੇ ਆਪਾਂ ਨੇ ਪਾ ਤੇ ਆ ਸੁੱਕਣੇ। ਕੱਪੜੇ ਬਹੁਤ ਜ਼ਿਆਦਾ ਸੀ, ਫਿਰ ਅੱਧੇ ਸਟੈਂਡ 'ਤੇ ਪਾਏ ਹੈਗੇ। ਪੂਰੀਆਂ ਰੱਸੀਆਂ ਭਰ ਗਈਆਂ। ਹਨੇਰੀ ਬਹੁਤ ਚੱਲ ਰਹੀ ਹੈ, ਪਰ ਅੱਜ ਮੌਸਮ ਕਲੀਨ ਹੈਗਾ। ਹੁਣ ਮੈਂ ਹੋ ਗਈ ਹੈਗੀ ਰੈਡੀ ਕਾਲਜ ਜਾਣ ਵਾਸਤੇ। ਹੁਣ ਅਸੀਂ ਪਹਿਲਾਂ ਪਵਿੱਤਰ ਦੇ ਕੱਪੜੇ ਪਾ ਲਾਂ ਮੋਟੇ, ਫਿਰ ਅਸੀਂ ਤੁਰਦੇ ਆਂਗੇ। ਪਵਿੱਤਰ ਕਾਲਜ ਜਾਏਗਾ ਓਏ? ਚਲ ਫਿਰ ਫਟਾਫਟ ਰੈਡੀ ਤਾਂ ਹੋ ਜਾ।
ਸੋਹਣ ਜੀ ਸਾਡੇ ਤਿਆਰ ਹੋ ਰਹੇ ਨੇ ਜੀ ਆਪਣੀ ਮੰਮਾ ਨੂੰ ਛੱਡਣ ਵਾਸਤੇ ਕਾਲਜ। ਹੁਣ ਵਾਸੀ ਲੈ ਰਹੀ ਹੈ, ਰਾਤ ਸੁੱਤੀ ਨਹੀਂ, ਹੁਣ ਵਾਸੀ ਆ।
ਸੌਂ ਗਿਆ ਸੀ ਕਦੇ ਬਾਰਾਂ ਵਜੇ, ਮੈਂ ਤਾਂ ਕਦੇ ਮਿੰਟੋ ਮਿੰਟੀ ਸੌਂ ਗਿਆ ਸੀ।
ਹਾਂ, ਬਿਨਾਂ ਨਹਾਤਾ ਹੋਇਆ ਕੱਪੜੇ ਪਾ ਰਿਹਾ ਮੇਰਾ ਪੁੱਤ ਅੱਜ।
ਐਂ ਕੀ ਹੁੰਦਾ, ਕਦੇ ਸੋਹਣਾ ਬਣ ਗਿਆ ਕਦੇ, ਮੈਂ ਤਾਂ ਫਿਰ ਵੀ ਸੋਹਣਾ ਕਿ ਨਹੀਂ।
ਤਾਂ ਗੁਲਾਬੋ ਗੁਲਾਬੋ ਬਣੀ ਬੈਠੀ ਸੀ ਗੁਲਾਬੋ। ਹਾਂ ਪੁੱਤ,
ਪਿੰਕੂ ਦੀ ਗੱਲ ਤਾਂ ਹੈ, ਪਿੰਕੂ
ਇੱਕ ਸੱਚ ਸੌਰੀ।
ਉਹਦਾ ਕਹਣਾ, ਉਹ ਕਹਿੰਦੀ ਹੁੰਦੀ ਹੈਗੀ ਗੁੱਜੀ। ਉਹ ਅੱਜ ਤਾਂ ਸਾਡਾ ਸਾਰਾ ਹੀ ਟੱਬਰ ਪਿੰਕੋ ਪਿੰਕੀ ਹੋ ਗਿਆ। ਪਰ ਬਿੱਲੀ ਵੀ ਬਣ ਗਿਆ ਅੱਜ ਤਾਂ ਪਿੰਕੂ ਬਿੱਲੀ।
ਹੁਣ ਬਿੱਲੀ ਬਣ ਗਏ। ਸਹੀ ਬੋਲ।
ਚੀਂਕਿਆਂ ਦੇ ਜਵਾਕ ਨਹੀਂ ਹੁੰਦੇ, ਚੀਂਕਾ ਜਿਹਾ ਬਣ ਗਿਆ। ਆ ਕੇ ਦੇ ਦੇ, ਅਸੀਂ ਪਾ ਲਿਓ ਬਾਅਦ ਚੋਂ।
ਚਲੋ ਜੀ, ਚਲੋ ਚਲੋ ਜੀ, ਮਿਲਦੇ ਆ ਫਿਰ।
ਚਿੰਕੂ, ਇਧਰ ਕਰ ਪੁੱਤਰੀ। ਚਲੋ ਆ ਚੱਕ ਲਓ। ਅੱਜ ਕਾਲਜ ਤੋਂ ਕਾਫੀ ਲੇਟ ਆਈ, ਆਉਂਦੀ ਹੋਈ ਫਿਰ ਆਈ ਜੀ ਸਟੋਰ ਤੋਂ ਮੈਂ ਸਬਜ਼ੀਆਂ ਲਿਆਈ, ਭਿੰਡੀਆਂ, ਮਿਰਚਾਂ, ਗੋਭੀ ਤੇ ਗਾਜਰਾਂ, ਚਾਰ ਪੰਜ ਇਕੱਠੀ ਲਿਆਈ, ਇੱਕ ਪੇਠਾ ਵੀ ਪੂਰੇ ਵੀਕ ਦੀਆਂ, ਕਿਉਂਕਿ ਉੱਥੇ ਸਸਤੀਆਂ ਮਿਲਦੀਆਂ ਨੇ ਤਾਂ ਕਰਕੇ। ਫਿਰ ਮੈਂ ਸੋਚਿਆ ਵੀ ਪਹਿਲਾਂ ਹੁਣ ਸਬਜ਼ੀ ਕੱਟ ਲਵਾਂ, ਭਿੰਡੀਆਂ ਬਣਾਉਣੀਆਂ ਨੇ ਅੱਜ, ਤਾਂ ਕਰਕੇ ਵੀ ਪਹਿਲਾਂ ਮੈਂ ਸਬਜ਼ੀ ਹੁਣ ਕੱਟ ਕੇ ਰੱਖਦਾ। ਇੰਨੇ ਪਵਿੱਤਰ ਪਈ ਹੈ ਸੁੱਤੀ। ਭਿੰਡੀਆਂ ਮੈਂ ਕੱਟਤੀਆਂ, ਹੁਣ ਮੈਂ ਕੱਟ ਦਿਆਂਗੀ ਅਨੀਅਨ। ਅਨੀਅਨ ਵੀ ਮੈਂ ਧੋ ਲਏ ਕੱਟ ਕੇ। ਹੁਣ ਮੈਂ ਇੱਧਰ ਕੜਾਹੀ ਰੱਖਤੀ, ਇਹਦੇ ਵਿੱਚ ਪਾਉਣੀ ਮੈਂ ਸਰੋਂ ਦੇ ਤੇਲ 'ਚ ਹੀ ਬਣਾਉਂਦੀ ਹੁੰਦੀ ਹਾਂ ਮੋਸਟਲੀ ਸਬਜ਼ੀ। ਇਹ ਮੇਰਾ ਤੇਲ ਹੈ ਜਿਹੜਾ ਰੱਖਿਆ ਹੋਇਆ ਸੀਗਾ ਪੂਰੀਆਂ ਵਾਲਾ, ਜਿਹਨੂੰ ਕਹਿੰਦੇ ਕਾੜਿਆ ਹੋਇਆ ਤੇਲ ਹੈ ਇਹ ਮੇਰਾ, ਫਿਰ ਮੈਂ ਉਹੀ ਪਾ ਲਿਆ। ਨਾਲ ਇਹਦੇ ਜੀਰਾ, ਪਿਆਜ਼ ਤੇ ਹਰੀ ਮਿਰਚ ਇਕੱਠੇ ਹੀ ਪਾ ਕੇ ਹੁਣ ਮੈਂ ਉਹਦੇ 'ਚ ਪਾ ਕੇ ਆਇਲ ਦੇ ਵਿੱਚ, ਮੈਂ ਕਿ ਜਦੋਂ ਥੋੜ੍ਹੇ ਜਿਹੇ ਬਰਾਊਨ ਹੋ ਗਏ ਵੀ ਭਿੰਡੀਆਂ ਮੈਂ ਫੇਰ ਪਾਉਂਗੀ। ਇਹ ਵਾਲੇ ਅਨੀਅਨ ਤਾਂ ਹੋ ਗਏ ਨੇਗੇ ਗੋਲਡਨ ਬਰਾਊਨ ਕਲਰ ਦੇ, ਇਹਦੇ ਵਿੱਚ ਪਾ ਦੇਣੀ ਮੈਂ ਭਿੰਡੀਆਂ। ਲਓ ਜੀ, ਇੱਧਰਲੀ ਸਬਜ਼ੀ ਦਾ ਇੱਕ ਹੁਣ ਇੱਕ ਵਾਰੀ ਪ੍ਰਿਪੇਅਰ ਹੋ ਗਈ, ਮਤਲਬ ਨਮਕ ਮਿਰਚ ਰਹਿ ਗਿਆ। ਚੱਲ ਗੈਸ ਮੈਂ ਸਿਮ ਤੇ ਕਰਿਆ ਹੋਇਆ ਹੈਗਾ, ਕਿਉਂਕਿ ਫਿਰ ਇੱਕਦਮ ਨਹੀਂ ਮੱਚ ਜੇ ਜਾਂਦਾ ਸਾਰਾ ਕੁਝ। ਹੁਣ ਇਹ ਹਲਕੇ ਹਲਕੇ ਸੇਕ ਨਾਲ ਹੋ ਜਾਣਗੇ। ਇਹ ਵੀ ਹੋ ਗਏ, ਇਹਦੇ ਵਿੱਚ ਤਾਂ ਬਸ ਨਮਕ ਮਿਰਚ, ਮਿਰਚਾਂ ਹੀ ਪਾਉਣੀਆਂ ਸੌਰੀ, ਨਮਕ ਪਾ ਕੇ ਹਲਦੀ ਪਾ ਕੇ ਬਸ ਇਹਦੇ ਪਾ ਦੇਣਾ ਮੈਂ। ਹਲਦੀ ਦਿੱਤੀ ਪਾ, ਬਸ ਹਲਦੀ ਹੋ ਗਈ ਹੈ। ਇਹਦੇ ਨਾਲ ਕਲਰ ਵਧੀਆ ਆ ਜਾਂਦਾ ਜੇ ਆਪਾਂ ਪਹਿਲਾਂ ਪਾ ਦਿੰਦੇ। ਜੇ ਆਪਾਂ ਦੁੱਧ ਦੇ ਉੱਪਰੋਂ ਦੀ ਪਾਉਂਦੇ ਆ ਫਿਰ ਉਹਦਾ ਉਨਾ ਵਧੀਆ ਕਲਰ ਨਹੀਂ ਆਉਂਦਾ, ਨਾਲੇ ਉਹ ਰੜਦੀ ਜੀ ਨਹੀਂ ਹੈਗੀ, ਮਤਲਬ ਭੁੱਜਦੀ ਜੀ ਨਹੀਂ। ਇਹ ਆਹ ਸਬਜ਼ੀ ਤਾਂ ਬਣ ਗਈ, ਨਮਕ ਮਿਰਚ ਤੇ ਸਾਰਾ ਕੁਝ ਹੋ ਗਿਆ, ਇਹ ਡਨ ਹੋ ਗਈ। ਗੈਸ ਕਰਤਾ ਬੰਦ। ਇੱਧਰ ਇਹ ਵੀ ਬਸ ਰਿੱਝ ਹੀ ਗਈ, ਨਮਕ ਮਿਰਚ ਪਾਉਣਾ ਗਾ। ਮੈਂ ਕਿਹਾ ਥੋੜਾ ਜਿਹਾ ਚੰਗੀ ਤਰ੍ਹਾਂ ਜੀ ਬਣ ਜਾਣ ਦੇ। ਇੱਧਰ ਮੈਂ ਆਟਾ ਗੁੰਨ ਕੇ ਵੀ ਰੱਖਤਾ, ਸਾਰਾ ਕੁਝ ਰੈਡੀ ਕਰਤਾ। ਹੁਣ ਮੈਂ ਮਾਂਜਦੀ ਆਂਗੀ ਭਾਂਡੇ, ਭਾਂਡੇ ਮਾਂਜ ਕੇ ਚਲੋ ਫਿਰ ਰੋਟੀ ਬਣਾਉਂਗੀ, ਕਿਉਂਕਿ ਹਾਲੇ ਪਵਿੱਤਰ ਸੁੱਤੀ ਪਈ ਹੈ। ਇੱਥੇ ਮੈਂ ਲੱਗ ਗਈ ਸੀਗੀ ਭਾਂਡੇ ਮਾਂਜਣ, ਗੈਸ ਮੇਰਾ ਸਿਮ 'ਤੇ ਹੀ ਹੈਗਾ। ਮੈਂ ਕਿਹਾ ਵੀ ਚੱਲ ਇੰਨੀ ਸਬਜ਼ੀ ਬਣੂਗੀ, ਕਿਉਂਕਿ ਇੱਕ ਤਾਂ ਪਹਿਲਾਂ ਹੀ ਬਣ ਗਈ, ਅੱਜ ਦੋ ਬਣਾਈਆਂ ਸੀਗੀਆਂ ਤੇ ਉਹਦੇ ਵਿੱਚ ਇਕੱਲਾ ਨਮਕ ਮਿਰਚ ਪਾਉਣਾ ਰਹਿ ਗਿਆ। ਮੈਂ ਕਿਹਾ ਹਾਲੇ ਭਿੰਡੀਆਂ ਨੂੰ ਚੰਗੀ ਤਰ੍ਹਾਂ ਰਿੱਝ ਜਾਣ ਦੇ।
ਹੁਣ ਮੈਂ ਲੱਗਦੀ ਹਾਂ ਤੇ ਹਲਦੀ, ਨਮਕ, ਮਿਰਚ ਪਾਉਣ। ਹਲਦੀ ਦਿੱਤੀ ਹੈ ਪਾ, ਸੈਕਿੰਡ ਮਿਰਚਾਂ, ਨਮਕ, ਫਿਰ ਥੋੜਾ ਜਿਹਾ ਮਸਾਲਾ। ਲਓ ਜੀ, ਇਹ ਸਬਜ਼ੀ ਵੀ ਆਪਣੀ ਬਣ ਗਈ। ਰੋਟੀ ਮੇਰੀ ਹੋ ਗਈ ਰੈਡੀ, ਹੁਣ ਮੈਂ ਲੱਗਦੀ ਆਂਗੀ ਖਾਣ, ਕਿਉਂਕਿ ਮੈਂ ਪਵਿੱਤਰ ਦੀ ਸੁੱਤੀ ਹੋਣ ਕਰਕੇ ਉਹਦੀ ਬਣਾ ਲਈ ਸੀ। ਫਿਰ ਚਲੋ ਰੋਟੀ ਖਾ ਕੇ ਫਿਰ ਮੈਂ ਨਵਾਉਣੀ ਹਾਂ ਪਵਿੱਤਰ ਨੂੰ। ਹਾਂਜੀ, ਰੋਟੀ ਖਾਣ ਤੋਂ ਬਾਅਦ ਮੈਂ ਲਈ ਸੀ ਨਹਾ। ਉਦੋਂ ਪਵਿੱਤਰ ਪਈ ਸੀਗੀ ਸੁੱਤੀ, ਤਾਂ ਕਰਕੇ ਮੈਂ ਰੋਟੀ ਖਾ ਕੇ ਨਹਾ ਲਈ। ਤੇ ਬਸ ਹੁਣ ਮੈਂ ਪਵਿੱਤਰ ਨੂੰ ਨਵਾਉਣ ਜਾਂਦੀ ਹਾਂ। ਉਹਨੂੰ ਹੁਣੀ ਉਠਾਇਆ ਹੈਗਾ, ਕਿਉਂਕਿ ਹੁਣ ਕਾਫੀ ਜ਼ਿਆਦਾ ਹਨੇਰਾ ਹੋ ਗਿਆ, ਰਾਤ ਹੀ ਹੋ ਗਈ, ਇਸ ਕਰਕੇ ਮੈਂ ਕਿਹਾ ਵੀ ਪਹਿਲਾਂ ਪਵਿੱਤਰ ਨੂੰ ਨਵਾ ਲਾਂ। ਪਵਿੱਤਰ ਨੂੰ ਪਵਿੱਤਰ ਨੂੰ ਨਵਾਉਣ ਤੋਂ ਬਾਅਦ ਮੈਂ ਰੈਡੀ ਕਰਤਾ ਤੇ ਹੁਣ ਅਸੀਂ ਮਾਵਾਂ ਧੀਆਂ ਖੇਡਦੇ ਹਾਂ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। I hope ਤੁਹਾਨੂੰ ਅੱਜ ਦਾ ਇਹ ਬਲੌਗ ਪਸੰਦ ਆਇਆ ਹੋਊਗਾ। ਮਿਲਦੇ ਇੱਕ ਨਵੇਂ ਬਲੌਗ ਦੇ ਨਾਲ। ਬਾਏ ਬਾਏ। ਹਨਾ ਪਵਿੱਤਰ?